ਦੋ ਚੀਜ਼ਾਂ ਸਾਡੇ ਉਧਾਰ ਵਾਸਤੇ ਲਿਆਂਦੀਆਂ। ਇੱਕ ਤਾਂ ਹੈ ਸਿਮਰਨ, ਨਾਮ ਜਪਣਾ। ਇਹ ਬੜਾ ਸੁਖਾਲਾ ਹੈ, ਔਖਾ ਨਹੀਂ। ਬੜੀ ਡਿਟੇਲ ਨਾਲ ਕੱਲ੍ਹ ਮੈਂ ਬੇਨਤੀ ਕਰੀ ਸੀ ਉੱਥੇ ਵੀ ਸਿਮਰਨ ਸਭ ਤੋਂ ਪਹਿਲਾਂ ਰਸਨਾ ਨਾਲ ਹੁੰਦਾ। ਵਾਹਿਗੁਰੂ, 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 ਵਾਹਿਗੁਰੂ ਬੋਲ ਕੇ ਕਰ ਲਓ, ਕੋਈ ਹਰਜ ਨਹੀਂ ਹੈ। ਦੂਸਰਾ, ਇਹਨੂੰ ਜਾਪੇ ਖਫੀ ਕਹਿੰਦੇ ਨੇ, ਬੋਲ ਕੇ ਕਰਨ ਵਾਲੇ ਨੂੰ। ਦੂਸਰਾ ਜਿਹੜਾ ਹੁੰਦਾ ਉਹ ਨਫੀ ਹੈ, ਬੋਲਣਾ ਹੈ ਨਹੀਂ, ਬੁੱਲ੍ਹ ਹਿਲਦੇ ਨੇ, ਜੀਭ ਅੰਦਰ ਹਿਲਦੀ ਹੈ, ਦੂਸਰੇ ਨੂੰ ਨਹੀਂ ਸੁਣਦਾ। ਤੀਸਰਾ ਹੋਇਆ ਕਰਦਾ ਕਿ ਹੌਲੀ ਦੇ ਕੇ ਨਾਮ ਹੇਠਾਂ ਗਹਿਰਾ ਚਲਿਆ ਜਾਂਦਾ, ਉਹ ਜੀਭ ਹਿੱਲਣ ਤੇ ਹਟ ਜਾਂਦੀ ਹੈ, ਫਿਰ 100 ਗੁਣਾ ਫਲ ਵੱਧ ਜਾਂਦਾ। 100 ਵਾਰੀ ਵਾਹਿਗੁਰੂ, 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 ਵਾਹਿਗੁਰੂ ਕਰੋ, ਇੱਕ ਵਾਰੀ ਉੱਥੇ ਕਹਿ ਦਿਓ ਹਿਰਦੇ ਦੀ ਬਾਣੀ 'ਚ, 100 ਗੁਣਾ ਫਲ। ਜੇ ਡੀਪ ਸਾਇਲੈਂਸ ਜਾ ਕੇ ਧੁਨ ਸੁਣੋ ਤਾਂ 1000 ਗੁਣਾ ਫਲ ਵੱਧ ਜਾਂਦਾ। ਕਿੰਨਾ ਫਲ ਵੱਧਦਾ ਹੈ। ਇਸੇ ਤਰ੍ਹਾਂ ਨਾਲ ਫਿਰ ਅੱਗੇ ਅਸੀਂ ਸਵਾਸ ਦੇ ਉੱਤੇ ਨਾਮ ਜਪਦੇ ਹਾਂ। ਮਹਾਰਾਜ ਕਹਿੰਦੇ ਸਾਸ ਸਾਸ ਸਿਮਰੋ ਗੋਬਿੰਦ। ਪ੍ਰੈਕਟੀਕਲੀ ਮੈਂ ਦੱਸਿਆ ਸੀ, ਪਹਿਲਾਂ ਸਵਾਸ ਵਾਚ ਕਰੋ। ਸਭ ਤੋਂ ਪਹਿਲਾਂ ਤਰੀਕਾ ਹੁੰਦਾ ਬੈਠਣ ਦਾ, ਉਹਨੂੰ ਆਸਣ ਕਹਿੰਦੇ ਨੇ। ਜਿਹਦਾ ਆਸਣ ਠੀਕ ਨਹੀਂ, ਉਹ ਨਾਮ ਨਹੀਂ ਜਪ ਸਕਦਾ। ਕੋ ਲੱਤਾਂ ਥੱਕ ਜਾਂਦੀਆਂ, ਹਿੱਲ ਪਿਆ, ਕਦੇ ਐਂ ਹੋ ਗਿਆ, ਕਦੇ ਐਂ ਹੋ ਗਿਆ, ਕਿਤੇ ਗਰਮ ਹੋ ਗਿਆ, ਕਿਤੇ ਠੰਡਾ ਹੋ ਗਿਆ। ਬੈਠੋ ਇਹੋ ਜਿਹੇ ਥਾਂ ਜਿੱਥੇ ਟਿਕ ਕੇ ਬੈਠ ਸਕੀਏ 2-4 ਘੰਟੇ। ਉਹ ਸਾਰਿਆਂ ਨਾਲੋਂ ਸੁਖਾਲਾ ਤਰੀਕਾ ਇਹ ਹੁੰਦਾ, ਗੱਦੀ 'ਤੇ ਬੈਠੋ। ਜਿਹੜੇ ਪੈਰ ਨੇ ਇਹ ਹੇਠਾਂ ਲੱਗਦੇ ਹੋਣ ਬਾਹਰ ਗੱਦੀ ਤੋਂ। ਜੀ ਕਰਦਾ ਗੱਦੀ 'ਤੇ ਰੱਖ ਲਓ, ਜੀ ਕਰਦਾ ਹੇਠਾਂ ਕਰ ਲਓ। ਇਹਦੇ ਨਾਲ ਲੱਤਾਂ ਦਾ ਜਿਹੜਾ ਬਲੱਡ ਸਰਕੂਲੇਸ਼ਨ ਹੈ ਉਹ ਬੰਦ ਨਹੀਂ ਹੁੰਦਾ, ਉਹ ਦੁਖਦਾ ਨਹੀਂ। ਜਿੰਨਾ ਚਿਰ ਬਲੱਡ ਸਰਕੂਲੇਸ਼ਨ ਚੱਲਦਾ ਹੈ, ਲੱਤਾਂ ਥੱਕਦੀਆਂ ਨਹੀਂ ਹੈ, ਚੜ੍ਹਦੀਆਂ ਨਹੀਂ ਹੈ, ਅਤੇ ਉਹ ਆਰਾਮ ਨਾਲ ਰਹਿੰਦਾ। ਫਿਰ ਸਿੱਧਾ ਬੈਠੋ ਰੀੜ੍ਹ ਦੀ ਹੱਡੀ 90 ਦਰਜੇ 'ਤੇ। ਫਿਰ ਬੈਠਣ ਤੋਂ ਬਾਅਦ ਪਹਿਲਾਂ ਸਿਰ ਨੂੰ ਢਿੱਲਾ ਕਰੋ, ਫਿਰ ਆਹ ਪੋਰਸ਼ਨ ਕਰੋ, ਮੂੰਹ ਦਾ, ਜਬਾੜੇ, ਮੋਢੇ, ਛਾਤੀ, ਹੇਠਾਂ ਪੇਟ, ਪੱਟ, ਲੱਤਾਂ, ਉਹਦੇ ਬਾਅਦ ਪੈਰ ਅੰਗੂਠੇ ਤੱਕ, ਫਿਰ ਸਾਰੀ ਬੋਡੀ ਢਿੱਲੀ ਕਰ ਦਿਓ। ਲੇਕਿਨ ਸੇਧ ਨਾ ਟੁੱਟੇ, ਰੀੜ੍ਹ ਦੀ ਹੱਡੀ ਦੀ ਜਿਹੜੀ ਹੈ ਨਾ ਉਹ ਉਵੇਂ ਰਹੇ ਹੈ। ਪਹਿਲਾਂ ਪਹਿਲਾਂ ਹੈ, ਜਿਸ ਵਕਤ ਨਾਮ ਚੱਲ ਪੈਂਦਾ ਨਾ ਅੰਦਰ, ਫਿਰ ਆਦਮੀ ਉੱਪਰ ਉੱਪਰ ਹੁੰਦਾ ਚਲਾ ਜਾਂਦਾ ਹੈ। ਉਹ ਖਿੱਚਦੀ ਹੈ, ਐਨਰਜੀ ਆ ਜਾਂਦੀ ਹੈ, ਉਹ ਸਾਂਭੀ ਨਹੀਂ ਜਾਂਦੀ, ਫਿਰ ਆਦਮੀ ਲੋੜ ਨਹੀਂ ਫਿਰ ਉਹਨੂੰ। ਪਹਿਲਾਂ ਪਹਿਲਾਂ ਆਦਮੀ ਥੱਕਦਾ ਕਿਉਂਕਿ ਅੰਦਰ ਜਾਗਿਆ ਨਹੀਂ ਕੁਛ। ਸੋ ਇਹ ਸਵਾਸ ਦਾ ਨਾਮ ਹੁੰਦਾ। ਪਹਿਲਾਂ ਸਾਹ ਵਾਚ ਕਰੋ ਵੀ ਮੈਨੂੰ ਸਾਹ ਆ ਰਿਹਾ। ਜਦ ਦੇਖ ਲਿਆ, ਸਾਰੇ ਦੇਖ ਲੈਂਦੇ ਨੇ ਮੈਨੂੰ ਸਾਹ ਆ ਰਿਹਾ। ਸਾਹ ਦੇ ਉੱਤੇ ਅੱਧਾ ਮੰਤਰ ਅੰਦਰ ਲੈ ਜਾਓ, ਵਾਹੇ, ਲੰਮੀ ਟਿਊਨ ਬਣਾ ਕੇ। ਉਹਦੇ ਬਾਅਦ ਗੁਰੂ ਬਾਹਰ ਨੂੰ ਛੱਡ ਦਿਓ, ਕਹਿ ਦਿਓ ਸਾਹ ਜਦ ਬਾਹਰ ਆਉਂਦਾ, ਨਾਲ ਹੀ ਲੋਡਡ ਹੋਵੇ। ਇਹ ਨਹੀਂ ਵੀ ਸਾਹ ਨਾ ਖਾਲੀ ਜਾਣ ਦਿਓ, ਕਈ ਔਖੀ ਗੱਲ ਹੈ। ਮਹਾਰਾਜ ਕਹਿੰਦੇ ਸਾਥ ਸਾਥ ਹਰ ਨਾਮ ਜਪ, ਸਾਥ ਸਾਥ ਸਿਮਰੋ ਗੋਬਿੰਦ ਹਰ ਸਵਾਸ। ਜਦ ਇਹ ਪੱਕ ਜਾਵੇ ਨਾ ਇਹ ਹੀ, ਤਾਂ ਫਿਰ ਪਦਵੀ ਕਿੰਨੀ ਮਿਲਦੀ ਹੈ। ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨਵੰਤ, ਧੰਨ ਸੇਈ ਨਾਨਕਾ ਪੂਰਨ ਸੇਈ। ਇਹਦੇ ਬਾਅਦ ਆਦਮੀ ਦਾ ਸਵਾਸ ਤੋਂ ਲਹਿ ਜਾਂਦਾ ਹੈ। ਫਿਰ ਸਵਾਸ ਤੇ ਧਿਆਨ ਦੇਣ ਦੀ ਲੋੜ ਨਹੀਂ ਹੈ, ਉਹ ਧੁਨ ਅੰਦਰ ਚੱਲ ਪੈਂਦੀ ਹੈ, ਚੱਲਦੀ ਉਸੇ ਰਿਦਮ 'ਚ ਹੈ। ਸਾਹ ਆਵੇ ਨਾ ਆਵੇ, ਉਹਨੇ ਆਪਣੇ ਆਪ ਹੀ ਬਾਹਰ ਨੂੰ ਨਿਕਲਦਾ ਲੱਗਣਾ, ਆਪਣੇ ਆਪ ਨੂੰ ਅੰਦਰ ਲੱਗਣਾ। ਦਰਅਸਲ ਹੁੰਦਾ ਹੈ ਨਹੀਂ, ਉਹ ਐ ਨਹੀਂ ਹੁੰਦਾ, ਅੰਦਰ ਧੁਨ ਸੁਣਦੀ ਹੈ। ਉਹੀ ਧੁਨ ਜਿਹੜੀ ਆਪ ਪੈਦਾ ਕਰੀ ਆ, ਉਹੀ ਸੁਣ ਲੈ। ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਕਥ ਕਹਾਣੀ। ਫਿਰ ਜਿਉਂ ਜਿਉਂ ਅਸੀਂ ਜਪਦੇ ਹਾਂ ਤੇ ਉਦੋਂ ਅੰਦਰ ਸਾਇਲੈਂਸ ਵੱਧਦੀ ਹੈ ਬਹੁਤ ਜ਼ਿਆਦਾ। ਜਦ ਸਾਇਲੈਂਸ ਬਹੁਤ ਵੱਧ ਗਈ, ਤੁਹਾਡੇ ਅੰਦਰ ਇੱਕ ਧੁਨ ਪੈਦਾ ਹੋ ਜਾਏਗੀ, ਮਿਊਜ਼ੀਕਲ ਧੁਨ ਪੈਦਾ ਹੋ ਜਾਏਗੀ। ਪਹਿਲਾਂ ਪਹਿਲਾਂ ਜਿਹੜੀ ਹੁੰਦੀ ਆ, ਉਹ ਜਿਵੇਂ ਘੰਟੇ ਦੇ ਉੱਤੇ ਮਾਰੀਦਾ ਨਾ ਹਥੌੜਾ, ਫਿਰ ਉਹ ਪਿੱਛੋਂ ਆਉਂਦਾ ਟੋਂ, ਪਹਿਲਾਂ ਇਹ ਸੁਣਦੀ ਆ ਸਭ ਤੋਂ, ਇਹਨੂੰ ਫਸਟ ਅਨਹਦ ਸ਼ਬਦ ਕਹਿੰਦੇ ਨੇ। ਦੂਸਰਾ ਜਿਹੜਾ ਹੈ, ਉਹ ਇਹ ਤੋਂ ਸੁਰੀਲਾ ਹੁੰਦਾ। ਉਹਦੇ ਵਿੱਚ ਜਿਹੜੀ ਜਿਵੇਂ ਸਤਾਰ ਵੱਜਦੀ ਹੈ ਨਾ, ਸਾਰੰਗੀ ਵੱਜਦੀ ਹੈ, ਉਹਦੀ ਜਿਹੜੀ ਟਿਊਨ ਹੈ ਉਹ ਸੁਣਦੀ ਹੈ, ਆਵਾਜ਼ ਸੁਣਦੀ ਹੈ, ਬੜਾ ਜੀਅ ਲੱਗਦਾ ਹੈ, ਨੇਤਰ ਨਹੀਂ ਖੁੱਲ੍ਹਦੇ, ਫੁਰਨਾ ਆਉਂਦਾ ਹੀ ਨਹੀਂ। ਤੀਸਰਾ ਫਿਰ ਜਦ ਸੁਣਦਾ ਨਾ, ਫਿਰ ਉਹ ਸੁਣਦਾ ਹੈ ਜਿਸ ਤਰ੍ਹਾਂ ਦੇ ਨਾਲ ਬੰਸਰੀ ਵੱਜਦੀ ਹੈ। ਬੰਸਰੀ ਇੰਨੀ ਡੀਪ ਹੁੰਦੀ ਹੈ ਵੀ ਅੱਖਾਂ ਖੋਲ੍ਹਣ ਨੂੰ ਜੀਅ ਨਹੀਂ ਕਰਦਾ, ਜੇ ਖੁੱਲ੍ਹ ਵੀ ਜਾਣ ਫਿਰ ਬੰਦ ਕਰ ਲੈਂਦਾ, ਫਿਰ ਬੰਦ ਕਰ ਲੈਂਦਾ। ਨਾਲ ਧੁਨ ਸੁਣਦੀ ਹੈ ਨਾਮ ਦੀ। ਉਹਦੇ ਬਾਅਦ ਵੀਣਾ ਵਾਂਗਣ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ, ਜਿਵੇਂ ਬੀਨ ਵੱਜਦੀ ਹੁੰਦੀ ਹੈ, ਉਹਦੀ ਵੀ ਧੁਨ ਬਣ ਜਾਂਦੀ ਹੈ। ਤਾਂ ਉਸ ਤੋਂ ਬਾਅਦ ਜਿਵੇਂ ਮਰਦੰਗ ਦੀ ਢੋਲਕੀ ਵੱਜਦੀ ਹੈ ਨਾ, ਉਹਦੀ ਇੱਕ ਪਾਸਿਓਂ ਗੂੰਜ ਪੈਂਦੀ ਹੈ, ਉਹ ਗੂੰਜ ਅੰਦਰ ਪੈਣੀ ਸ਼ੁਰੂ ਹੋ ਜਾਂਦੀ ਹੈ। ਇੱਥੇ ਤੱਕ ਤਾਂ ਹੈਗੇ ਅਨਹਦ ਸ਼ਬਦ, ਪੰਜ ਕਹਿੰਦੇ ਨੇ। ਪੰਚ ਸ਼ਬਦ ਧੁਨਕਾਰ ਧੁਨ ਬਾਜੇ ਸ਼ਬਦ ਨਿਸ਼ਾਨ। ਇਹਦੇ ਬਾਅਦ ਜਦੋਂ ਬਿਰਤੀ ਹੋਰ ਸੂਖਸ਼ਮ ਹੋ ਜਾਂਦੀ ਹੈ, ਫੇਰ ਕੋਈ ਹਿਸਾਬ ਕਿਤਾਬ ਨਹੀਂ ਹੈਗਾ ਵੀ ਕਿੰਨੇ ਕੁ ਵੱਜਦੇ ਨੇ ਸਾਜ਼।
ਉਹੀ ਜਾਣਦਾ। ਸੁਖਮਨ ਕੇ ਘਰ ਰਾਗ ਸੁਣ। ਮਹਾਰਾਜ ਕਹਿੰਦੇ ਤਾਰ ਕੋ ਜੋ ਘੋਰ ਵਜੰਤਰ ਤੈ ਸਾਜ ਤਖਤ ਸੁਲਤਾਨ। ਵਾਹਿਗੁਰੂ ਦੇ ਦਰ ਤੇ ਮਿਊਜ਼ਿਕ ਹੋ ਰਿਹਾ, ਹਰ ਵਕਤ ਮਿਊਜ਼ਿਕ। ਸੁਣਨਾ ਨਹੀਂ ਹੈ, ਰੱਬ ਦਾ ਘਰ ਹੀ ਸੁੰਨ ਮੁੰਨ ਹੈ। ਹਰ ਵਕਤ ਸੰਗੀਤ ਹੋ ਰਿਹਾ ਤੇ ਗਾਉਂਦੇ ਕੌਣ ਨੇ? ਰਹਿਰਾਸ ਵਿਚਾਰ ਕੇ ਪੜ੍ਹ ਲਿਓ, ਜਪਜੀ ਸਾਹਿਬ ਵਿਚਾਰ ਕੇ ਪੜ੍ਹ ਲਿਓ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ, ਬਾਜੇ ਤੇਰੇ ਨਾਦ ਅਨੇਕ ਅਸੰਖਾ। ਗਿਣਤੀ ਤੋਂ ਬਾਹਰ ਫੇਰ ਗਾਉਣ ਵਾਲੇ ਨੇ, ਸਾਜ਼ ਵੱਜਦੇ ਨੇ। ਐਡਾ ਰਸਮਈ ਹੋ ਜਾਂਦਾ ਹੈ ਉਹਦੇ ਨਾਲ, ਉਹਦੇ ਵਿੱਚ ਐਨਰਜੀ ਆ ਜਾਂਦੀ ਹੈ। ਐਨਰਜੀ ਸ਼ਕਤੀ ਨੂੰ ਕਹਿੰਦੇ ਨੇ, ਸ਼ਕਤੀਆਂ ਹੀ ਸ਼ਕਤੀਆਂ ਆ ਜਾਂਦੀਆਂ। ਬੋਲ ਦਿੱਤਾ ਜਿਹਨੇ ਕਹਤਾ ਐ ਹੋ ਜੂ, ਉਹ ਜਦੇ ਹੋ ਜਾਂਦਾ। ਉਹ ਬਹੁਤ ਸ਼ਕਤੀਸ਼ਾਲੀ ਚੀਜ਼ ਹੁੰਦੀ ਹੈ। ਸੋ ਇਸ ਜਿਸ ਵਕਤ ਬਾਹਰਲੇ ਪਾਸੇ ਕੀ ਹੋਊ, ਬਿਨਾਂ ਹੀ ਪੰਛੀ ਤਾਂ ਆਪਣੀ ਬੋਲੀ ਬੋਲਦੇ ਨੇ, ਉਹ ਲੱਗੂਗਾ ਜਿਵੇਂ ਨਾਮ ਚੱਲ ਰਿਹਾ ਹੁੰਦਾ। ਹਲਟ ਆਪਣੀ ਬੋਲੀ ਬੋਲਦਾ, ਇੰਜਣ ਆਪਣੀ ਬੋਲੀ ਬੋਲਦਾ, ਧੁੱਕ ਧੁੱਕ ਕਰਦਾ, ਉਹਨੂੰ ਧੁੱਕ ਧੁੱਕ ਸੁਣਦਾ ਨਹੀਂ, ਉਹਨੂੰ ਵਾਹਿਗੁਰੂ ਵਾਹਿਗੁਰੂ ਸੁਣਦਾ, ਉਹਦੇ ਨਾਲ ਹੀ ਰਿਦਮ ਹੋ ਜਾਂਦਾ। ਮੋਟਰ ਚੱਲ ਰਹੀ ਹੈ, ਟਿਊਬਵੈੱਲ 'ਤੇ ਬੈਠਾ ਹੈ, ਉਹ ਗੁੰਜਾਰ ਦੇ ਨਾਲ ਹੀ ਅੰਦਰ ਨਾਮ ਸ਼ੁਰੂ ਹੋ ਜਾਂਦਾ। ਟਾਈਮ ਪੀਸ ਟਿਕ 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 ਕਰ ਰਿਹਾ ਹੈ, ਉਹ ਟਿਕ ਟਿਕ ਨਹੀਂ, ਉਹਨੂੰ ਵਾਹਿਗੁਰੂ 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 'ਚ ਕਨਵਰਟ ਹੋ ਜਾਂਦਾ ਹੈ ਤੇ ਉਹੀ ਚੱਲਦਾ। ਜੋ ਬੋਲਤਾ ਹੈ ਮਿਰਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ, ਔਰ ਹਰਟ ਵੀ ਤੂੰ ਤੂੰ ਕਰੇ ਬੋਲੇ ਭਲੀ ਭਾਂਤ। ਫਿਰ ਸਾਰੀ ਕੁਦਰਤ ਹਵਾ ਚੱਲਦੀ ਹੈ, ਉਹ ਹਵਾ ਦੀ ਸਾਂ ਸਾਂ ਨਹੀਂ ਹੈ, ਉਹਦੇ ਨਾਲ ਨਾਮ ਦੀ ਧੁਨ ਰਲੀ ਹੋਈ ਸੁਣਦੀ ਹੈ। ਸਾਰੀ ਕਾਇਨਾਤ ਕੁਦਰਤ ਜਿੰਨੀ ਵੀ ਹੈ, ਮਹਾਰਾਜ ਕਹਿੰਦੇ ਸਾਰੀ ਜਿੰਨੀ ਹੈ ਨਾ, ਬਣ ਤ੍ਰਿਣ ਸਭ ਆਕਾਰ ਹੈ ਮੇਰੀ ਜਿੰਦੜੀ, ਟੋਟਲ ਆਕਾਰ। ਮੁਖ ਹਰ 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 ਨਾਮ ਧਿਆਵੈ ਰਾਮ। ਨਾਨਕ ਤੇ ਹਰ ਦਰ ਪਹਿਨਾਈਐ ਮੇਰੀ ਜਿੰਦੜੀ, ਸੋ ਗੁਰਮੁਖ ਭਗਤ ਮਨ ਲਾਵੈ ਰਾਮ। ਇਹ ਚੀਜ਼ਾਂ ਦੇ ਵਿੱਚੋਂ ਵੀ ਪਰਮੇਸ਼ਰ ਦਾ ਨਾਮ ਚੱਲਦਾ ਹੈ। ਸੋ ਉਹ ਨਾਮ ਸਾਧਨ ਦੇ ਬਾਰੇ ਮਹਾਰਾਜ ਕਹਿੰਦੇ ਨੇ, ਜਿਸ ਵਕਤ ਨਾਮ ਤੁਹਾਡੇ ਅੰਦਰ ਚੱਲ ਗਿਆ ਨਾ, ਨਾ ਕੋਈ ਬਿਮਾਰੀ ਰਹੇ, ਨਾ ਕੋਈ ਦੁੱਖ ਰਹੇ, ਨਾ ਕੋਈ ਚਿੰਤਾ ਰਹੇ, ਨਾ ਕੋਈ ਡਰ ਰਹੇ, ਨਾ ਕੋਈ ਵਿਘਨ ਆਵੇ। ਪ੍ਰਭ ਸਿਮਰਤ ਕਿਛ ਬਿਘਨ ਨਾ ਲਾਗੇ। ਡਰ ਟੋਟਲੀ ਖਤਮ ਹੋ ਜਾਂਦਾ। ਸੋ ਉਹਦੇ ਬਾਰੇ ਮਹਾਰਾਜ ਕਹਿੰਦੇ ਆ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗ। ਮਨ ਵੀ ਅਰੋਗ ਤੇ ਤਨ ਵੀ। ਇਸ ਕਰਕੇ ਸਾਰੇ ਦੁੱਖਾਂ ਦਾ ਖਾਤਮਾ ਨਾਮ ਜਪਣ ਨਾਲ ਹੁੰਦਾ ਹੈ। ਨਾਮ ਜਪੀਏ ਤਾਂ ਦੂਰ।